ਮੁੱਲਾ ਨਸਰੂਦੀਨ ਦੀ ਅੱਜ ਕਹਾਣੀ ਫੇਰ ਤੁਹਾਨੂੰ ਸੁਣਾਉਣ ਲੱਗਿਆ। ਮੁੱਲਾ ਨਸਰੂਦੀਨ ਬਹੁਤ ਦਿਨਾਂ ਦੇ ਬਾਅਦ ਨਾ, ਕਾਫੀ ਟਾਈਮ ਦੇ ਬਾਅਦ ਆਪਦੇ ਸ਼ਹਿਰ ਆਇਆ। ਜਦੋਂ ਲੋਕਾਂ ਨੂੰ ਪਤਾ ਲੱਗਿਆ ਵੀ ਉਹ ਸ਼ਹਿਰ ਵਿੱਚ ਆ ਗਿਆ, ਤਾਂ ਲੋਕ ਉਹਨਾਂ ਨੂੰ ਮਿਲਣ ਵਾਸਤੇ ਆਉਣ ਲੱਗ ਪਏ। ਤੇ ਕਿਉਂਕਿ ਮੁੱਲਾ ਨਸਰੂਦੀਨ ਬਹੁਤ ਹਾਜ਼ਰ ਦਵਾ- ਜਵਾਬ ਤੇ ਬਹੁਤ ਚੁਸਤ ਤੇ ਚਲਾਕ ਬੰਦਾ ਸੀ ਤੇ ਲੋਕ ਉਹਨੂੰ ਬੜਾ ਪਸੰਦ ਕਰਦੇ ਸੀ। ਲੋਕਾਂ ਦੀਆਂ ਮੁਸ਼ਕਲਾਂ ਵਿੱਚ ਕੰਮ ਵੀ ਆਉਂਦਾ ਸੀ ਉਹ, ਤਾਂ ਕਰਕੇ ਲੋਕ ਉਹਨੂੰ ਮਿਲਣ ਵਾਸਤੇ ਆਉਂਦੇ ਸੀ। ਉਹਦੇ ਬਿੰਦੇ ਬਿੰਦੇ ਉਹਦੇ ਘਰੇ ਮਿਲਣ ਵਾਸਤੇ ਆ ਰਹੇ ਸੀ। ਤੇ ਇੱਕ ਉੱਥੋਂ ਦਾ ਇੱਕ ਹੋਰ ਸੇਠ ਸੀ ਸੇਠ ਸੀ ਸੇਠ ਕਰੀਮ, ਜਿਹਨੂੰ ਮੁੱਲਾ ਨਸਰੂਦੀਨ ਊਂ ਤਾਂ ਪਸੰਦ ਸੀ, ਪਰ ਉਹ ਸੜਦਾ ਵੀ ਸੀ ਵਿੱਚ ਵਿੱਚ ਵੀ ਇੰਨਾ ਯਾਰ ਦਿਮਾਗ ਰੱਬ ਨੇ ਦਿੱਤਾ ਇਹਨੂੰ, ਇੰਨਾ ਹਾਜ਼ਰ ਜਵਾਬ ਬੰਦਾ ਕਿਵੇਂ ਆ। ਤੇ ਉਹ ਚਾਹੁੰਦਾ ਸੀ ਕਿ ਮੁੱਲਾ ਨਸਰੂਦੀਨ ਮੇਰੇ ਨਾਲ ਥੋੜ੍ਹਾ ਜਿਹਾ ਰਵੇ ਤਾਂ ਮੈਂ ਉਹਦੀਆਂ ਕਲਾ ਥੋੜ੍ਹੀ ਜਿਹੀ ਮੈਂ ਵੀ ਸਿੱਖ ਲਵਾਂ ਤੇ ਲੋਕ ਉਂਝ ਮੈਨੂੰ ਵੀ ਪਛਾਣਨ ਵੀ ਮੁੱਲਾ ਨਸਰੂਦੀਨ ਦਾ ਦੋਸਤ ਹੈ। ਸੇਠ ਕਮੀ ਕਰੀਮ ਅਮੀਰ ਬੰਦਾ ਸੀਗਾ ਤੇ ਉਹਨੇ ਇੱਕ ਦਿਨ ਮੁੱਲਾ ਨਸਰੂਦੀਨ ਨੂੰ ਕਿਹਾ ਵੀ ਤੂੰ ਵਾਹਵਾ ਦਿਨਾਂ ਬਾਅਦ ਆਇਆ ਸ਼ਹਿਰ 'ਚ ਤੇ ਮੈਂ ਨਾ ਤੇਰੀ ਅ, ਆਉਣ ਦੀ ਖੁਸ਼ੀ 'ਚ ਦਾਵਤ ਦੇਣਾ ਚਾਹੁੰਦਾ, ਇੱਕ ਪਾਰਟੀ ਦੇਣਾ ਚਾਹੁੰਦਾ। ਉਹ ਕਹਿੰਦਾ ਕੋਈ ਗੱਲ ਨਹੀਂ। ਮੁੱਲਾ ਨਸਰੂਦੀਨ ਕਹਿੰਦਾ ਵੀ ਕੋਈ ਗੱਲ ਨਹੀਂ, ਤੁਸੀਂ ਦਾਵਤ ਦੇਣਾ ਚਾਹੁੰਦੇ ਆ ਤਾਂ ਦੇ ਸਕਦੇ ਆ। ਤੇ ਉਹ ਕਹਿੰਦਾ ਠੀਕ ਹੈ, ਫਿਰ ਕੱਲ੍ਹ ਨੂੰ ਤੁਸੀਂ ਆ ਜਾਓ ਤੇ ਆਪਾਂ ਦਾਵਤ ਦੇਣੀ ਹੈ। ਉਹਨੇ ਵੱਡੇ ਵੱਡੇ ਅਮੀਰ ਅਮੀਰ ਬੰਦਿਆਂ ਨੂੰ ਸੱਦਿਆ ਤੇ ਤੇ ਦਾਵਤ ਦਾ ਵਧੀਆ ਇੰਤਜ਼ਾਮ ਕੀਤਾ। ਮੁੱਲਾ ਨਸਰੂਦੀਨ ਵੀ ਪਹੁੰਚ ਗਿਆ ਉੱਥੇ। ਮੁੱਲਾ ਨਸਰੂਦੀਨ ਨੇ ਦੇਖਿਆ ਵੀ ਵੀ ਬਹੁਤ ਤਗੜੀ ਪਾਰਟੀ, ਵੀ ਕੋਈ ਕਮੀ ਨਹੀਂ ਪਾਰਟੀ 'ਚ ਕਿਸੇ ਤਰ੍ਹਾਂ ਦੀ, ਵੀ ਲੋਕ ਵਧੀਆ ਖਾ ਪੀ ਰਹੇ ਆ ਵਧੀਆ। ਇੱਕ ਪਾਸੇ ਇੱਕ ਵਧੀਆ ਸਟੇਜ ਬਣਾਇਆ ਹੋਇਆ। ਉਹ ਜਦੋਂ ਮੁੱਲਾ ਨਸਰੂਦੀਨ ਨੂੰ ਦੂਰੋਂ ਉਹਨੇ ਦੇਖਿਆ ਸੇਠ ਕਰੀਮ ਨੇ, ਤੇ ਸੇਠ ਕਰੀਮ ਭੱਜ ਕੇ ਆਇਆ ਤੇ ਮੁੱਲਾ ਨਸਰੂਦੀਨ ਦਾ ਸਵਾਗਤ ਕੀਤਾ ਤੇ ਲੋਕਾਂ ਨੂੰ ਵਿਖਾਉਣ ਵਾਸਤੇ ਕਿ ਮੁੱਲਾ ਨਸਰੂਦੀਨ ਮੇਰਾ ਵੀ ਬਹੁਤ ਚੰਗਾ ਦੋਸਤ ਆ, ਉਹਨੇ ਉਹਨੂੰ ਦੂਜਾ ਲੋਕਾਂ ਦੇ ਸਾਹਮਣੇ, ਸਾਰਿਆਂ ਦੇ ਸਾਹਮਣੇ ਪੇਸ਼ ਕੀਤਾ ਤੇ ਸਟੇਜ 'ਤੇ ਬਹਾ ਤਾ ਵੀ ਜਿੱਥੋਂ ਸਾਰੀ ਦੁਨੀਆ ਮੁੱਲਾ ਨਸਰੂਦੀਨ ਨੂੰ ਦੇਖ ਸਕਦੀ ਤੇ ਮਸ ਮੁੱਲਾ ਨਸਰੂਦੀਨ ਵੀ ਸਾਰੀ ਪਾਰਟੀ ਦੇ ਆਏ ਲੋਕਾਂ ਨੂੰ ਸਾਰਿਆਂ ਨੂੰ ਦੇਖ ਸਕਦਾ ਸੀ। ਤੇ ਇੱਕ ਮੁੱਲਾ ਨਸਰੂਦੀਨ ਉਹ ਹਜੇ ਦੇਖੀ ਜਾਂਦਾ ਸੀ ਲੋਕਾਂ ਨੂੰ ਖਾਂਦਿਆਂ ਪੀਂਦਿਆਂ, ਤੇ ਉਹਨੇ ਦੇਖਿਆ ਵੀ ਇੱਕ ਨਾ ਬਾਹਰੋਂ ਗੋਲ ਮਟੋਲ ਤੇ ਚੰਗੇ ਸੋਹਣੇ ਵਧੀਆ ਮਹਿੰਗੇ ਕੱਪੜੇ ਪਾਏ ਹੋਏ ਬੰਦਾ ਆਇਆ ਤੇ ਸੋਨੇ ਚਾਂਦੀ ਦੇ ਜੇਵਰ ਪਾਏ ਹੋਏ ਆ ਬੰਦੇ ਦੇ। ਤੇ ਜਿਹੜਾ ਸੇਠ ਕਰੀਮ ਸੀ ਭੱਜ ਕੇ ਉਹਦੇ ਕੋਲ ਗਿਆ ਤੇ ਉਹਨੇ ਉਹਦਾ ਸਵਾਗਤ ਕੀਤਾ, ਉਹਨੂੰ ਮਿਲਿਆ। ਤੇ ਇੱਕ ਪਾਸੇ ਇੱਕ ਕੁਰਸੀ ਬਹੁਤ ਸੋਹਣੀ ਵਧੀਆ ਕੁਰਸੀ ਡਾਹੀ ਹੋਈ ਰੱਖੀ ਹੋਈ ਸੀਗੀ ਚੰਗੀ ਸਵਾਗਤ ਵਾਸਤੇ, ਤਾਂ ਉਸ ਕੁਰਸੀ 'ਤੇ ਉਸ ਬੰਦੇ ਨੂੰ ਲਿਆ ਕੇ ਬਹਾ ਤਾ। ਤੇ ਕੁਛ ਟਾਈਮ ਬਾਅਦ ਉਹਨੇ ਉਹਨੂੰ ਉਹਨੂੰ ਉੱਥੋਂ ਲਿਆ ਕੇ ਮੁੱਲਾ ਨਸਰੂਦੀਨ ਨਾਲ ਮਿਲਾਇਆ, ਮ- ਮੁੱਲਾ ਨਸਰੂਦੀਨ ਨਾਲ ਮੁਲਾ ਮੁਲਾਕਾਤ ਕਰਾਈ। ਤੇ ਮੁੱਲਾ ਨਸਰੂਦੀਨ ਨੇ ਵੇਖਿਆ ਵੀ ਇਹ ਨਾ ਬੜਾ ਹੀ ਆਕੜਿਆ ਬੰਦਾ। ਤੇ ਉਹ ਸੇਠ ਕਰੀਮ ਨੇ ਉਹਨੂੰ ਦ- ਦੱਸਿਆ ਵੀ ਇਹ ਮੇਰਾ ਜੀਜਾ ਸੇਠ ਰਹੀਮ, ਰਹੀਮ ਹੈ ਇਹਦਾ ਨਾਂ, ਤੇ ਵੀ ਬਹੁਤ ਅਮੀਰ ਬੰਦਾ, ਚੰਗੀ ਇਹਦੀ ਠੁੱਕ ਆ ਇਹਦੀ, ਮੰਨ ਲਓ ਪੂਰੇ ਸ਼ਹਿਰ 'ਤੇ ਚੰਗਾ ਇਹਦਾ ਦਬਦਬਾ ਇਸ ਬੰਦੇ ਦਾ, ਚੰਗਾ ਪੈਸਾ ਧੇਲਾ ਵੀ ਇਹਦੇ ਕੋਲ, ਬਹੁਤ ਅਮੀਰ ਬੰਦਾ। ਮੁੱਲਾ ਨਸਰੁੱਦੀਨ ਨੇ ਉਹਨੂੰ ਮਿਲ ਮਿਲਾਇਆ, ਬੁਲਾਇਆ, ਸਲਾਮ ਲਿਆ ਦਿੱਤਾ ਅਤੇ ਠੀਕ ਹੈ, ਮੁੱਲਾ ਨਸਰੁੱਦੀਨ ਆਪਦੀ ਜਗ੍ਹਾ 'ਤੇ ਬਹਿ ਗਿਆ, ਉਹ ਜਾ ਕੇ ਆਪਦੀ ਜਗ੍ਹਾ 'ਤੇ ਬੈਠ ਗਿਆ। ਥੋੜ੍ਹੇ ਚਿਰ ਬਾਅਦ ਸੁੱਕੇ ਮੇਵੇ ਭੁੰਨੇ ਆਏ, ਜਾਣੀ ਕਾ ਸੁੱਕੇ ਕਾਜੂ, ਬਦਾਮ, ਕਿਸਮਿਸ, ਠੀਕ ਹੈ। ਅਤੇ ਲੋਕ ਲੋਕ ਤੈਨੂੰ ਪਤਾ ਹੀ ਹੈ, ਥੋੜ੍ਹੇ ਜਿਹੇ ਇਹਨਾਂ ਚੀਜ਼ਾਂ 'ਤੇ ਬਾਹਲਾ ਉਹ ਕਰਦੇ ਆ, ਲਾਲਚ ਕਰ ਜਾਂਦੇ ਆ। ਲੋਕ ਖਾਈ ਜਾਂਦੇ ਸੀ, ਖਾ ਖਾ ਕੇ ਨਾਲੇ ਖਾਈ ਜਾਂਦੇ, ਨਾਲੇ ਜੇਬਾਂ ਭਰੀ ਜਾਂਦੇ, ਖਾਈ ਜਾਂਦੇ, ਨਾਲੇ ਜੇਬਾਂ ਭਰੀ ਜਾਂਦੇ ਬਦਾਮਾਂ ਕਾਜੂਆਂ ਨਾਲ। ਅਤੇ ਮੁੱਲਾ ਨਸਰੁੱਦੀਨ ਕੋਲ ਵੀ ਆਏ ਤਾਂ ਉਹਨੇ ਵੀ ਇੱਕ ਇੱਕ ਪੀਸ ਚੱਕ ਕੇ ਬਦਾਮ ਖਾਣੇ ਸ਼ੁਰੂ ਕਰ ਦਿੱਤੇ। ਪਰ ਜਦੋਂ ਉਹਦੀ ਨਿਗਾਹ ਉਸ ਅਮੀਰ ਬੰਦੇ ਵੱਲ ਗਈ, ਰਹੀਮ ਵੱਲ, ਤਾਂ ਉਹਨੇ ਵੇਖਿਆ ਉਹ ਵੀ ਖਾਈ ਜਾਂਦਾ, ਨਾਲੇ ਤਾਂ ਖਾਈ ਜਾਂਦਾ, ਨਾਲੇ ਆਪਦੀ ਸ਼ੇਰਵਾਨੀ ਦੀ ਜੇਬਾਂ ਭਰੀ ਜਾਂਦਾ। ਪਹਿਲੀ ਇੱਕ ਪਹਿਲਾਂ ਇੱਕ ਪਾਸੇ ਵਾਲੀ ਜੇਬ ਭਰ ਲਈ, ਦੂਜੀ ਉਹਨੇ ਜੇਬਾਂ ਭਰ ਲਈਆਂ ਬਈ ਸ਼ੇਰਵਾਨੀ ਦੀਆਂ। ਅਤੇ ਮੁੱਲਾ ਨਸਰੁੱਦੀਨ ਨੇ ਆਖਿਆ ਵੀ ਊਂ ਤਾਂ ਸਾਲੇ ਆਕੜ ਬੜੀ ਆ ਇਹਦੇ 'ਚ ਅਤੇ ਊਂ ਇਹ ਚੋਰ ਆ, ਸਿਰਫ ਕਿਸਮਿਸ ਅਤੇ ਬਦਾਮਾਂ ਦੇ ਕਾਜੂਆਂ 'ਤੇ ਬਦਨਾਮ ਵੀ ਬੇਈਮਾਨ ਹੋ ਗਿਆ। ਤਾਂ ਉਹਨੇ ਫਿਰ ਪਤਾ ਕੀ ਕੀਤਾ? ਉਹਨੇ ਮੌਕੇ ਦੀ ਭਾਲ ਕੀਤੀ ਵੀ ਕਿਵੇਂ ਨਾ ਕਿਵੇਂ ਇਸ ਬੰਦੇ ਦੇ ਸਾਹਮਣੇ ਲਿਆਂਦਾ ਜਾਵੇ ਲੋਕਾਂ ਦੇ। ਅਤੇ ਉਹ ਬੰਦਾ ਜਦੋਂ ਖਾਣਾ ਖੂਣਾ ਖਾ ਕੇ ਹੱਥ ਧੋਣ ਵਾਸਤੇ ਇੱਕ ਸਾਈਡ 'ਤੇ ਗਿਆ ਤਾਂ ਮੁੱਲਾ ਨਸਰੁੱਦੀਨ ਨੇ ਵੀ ਜਾ ਕੇ ਉੱਥੇ ਹੱਥ ਧੋਤੇ। ਆਪਦੇ ਹੱਥ ਧੋਂਦੇ ਧੋਂਦੇ ਨੇ ਉਹਦੇ ਸ਼ੇਰਵਾਨੀ ਦੀ ਜੇਬ 'ਚ ਕਾਜੂ ਬਦਾਮ ਪਾਏ ਸੀ, ਸੱਜੀ ਜੇਬ 'ਚ ਪਾਣੀ ਪਾ ਤਾ ਪਾਣੀ ਪਾ ਤਾ ਜੇਬ 'ਤੇ। ਤਾਂ ਉਹ ਉਹਨੇ ਹਜੇ ਉਹ ਵੇਖੀ ਜਾਂਦਾ ਸੀ, ਹਜੇ ਉਹ ਕਹੀ ਜਾਂਦਾ ਸੀ ਵੀ ਇਹ ਕੀ ਕਰਤਾ, ਤਾਂ ਉਹਨੇ ਦੂਜੀ ਜੇਬ 'ਤੇ ਵੀ ਪਾਣੀ ਪਾ ਤਾ। ਤਾਂ ਫਿਰ ਆਪਸ ਵਿੱਚ ਉਹ ਜਿਹੜਾ ਰਹੀਮ ਸੀਗਾ ਉਹ ਬਈ ਗਰਮ ਹੋ ਗਿਆ, ਉਹਦੇ 'ਤੇ ਵਾਹਵਾ ਬੋਲਣ ਲੱਗ ਗਿਆ। ਹੁਣ ਸੇਠ ਕਰੀਮ ਨੂੰ ਵੀ ਪਤਾ ਲੱਗਾ ਤਾਂ ਉਹ ਭੱਜ ਕੇ ਆਇਆ ਅਤੇ ਉਹ ਕਹਿੰਦਾ, ਕੀ ਗੱਲ ਹੋ ਗਈ, ਕੀ ਗੱਲ ਹੋ ਗਈ? ਤਾਂ ਉਹ ਗੁੱਸੇ 'ਚ ਉਹਨੂੰ ਕਹਿੰਦਾ ਵੀ ਆਹ ਦੇਖ ਤੇਰਾ ਮੁੱਲਾ ਦੋਸਤ, ਇਹਨੇ ਮੇਰੇ ਆਵੇ ਸ਼ੇਰਵਾਨੀ ਭਿਉਂਤੀ ਪਾਣੀ ਪਾ ਕੇ। ਉਹ ਉਹਨੇ ਮੁੱਲੇ ਨੂੰ ਪੁੱਛਿਆ ਵੀ ਕੀ ਗੱਲ ਹੋ ਗਈ ਹੈ, ਪਾਣੀ ਤੁਸੀਂ ਕਾਹਤੋਂ ਪਾਇਆ ਵੇ ਇਹਦੇ 'ਤੇ? ਤਾਂ ਉਹਨੇ ਉਹਦੀ ਜੇਬ 'ਚ ਹੱਥ ਪਾਇਆ ਅਤੇ ਕਾਜੂਆਂ ਭੁੰਨੇ ਹੋਏ ਕਾਜੂਆਂ ਨੂੰ ਕੱਢ ਕੇ ਉਹਦੇ ਸਾਹਮਣੇ ਰੱਖਤਾ। ਉਹ ਕਹਿੰਦਾ, ਜੀ ਮੈਂ ਵੇਖਿਆ ਸੀ ਜਦੋਂ ਇਹ ਖਾਂਦਾ ਸੀ ਨਾ, ਅਤੇ ਖਾਂਦਾ ਖਾਂਦਾ ਆਪ ਖਾਈ ਜਾਂਦਾ ਸੀ, ਨਾਲੇ ਇਹਦੀ ਜੇਬ ਵੀ ਖਾਈ ਜਾਂਦੀ ਸੀ, ਜੇਬਾਂ ਦੋਨਾਂ ਨੇ ਰੱਜ ਕੇ ਖਾਧਾ ਦੀਆਂ ਨੇ, ਪਰ ਮੈਂ ਇਹਨਾਂ ਜੇਬਾਂ ਨੇ ਪਾਣੀ ਪੀਂਦਾ ਨਹੀਂ ਵੇਖਿਆ। ਮੈਂ ਕਿਹਾ ਇਹਨਾਂ ਨੂੰ ਪਿਆਸ ਲੱਗੀ ਹੋਣੀ ਆ, ਤਾਂ ਕਹਿੰਦਾ ਮੈਂ ਪਾਣੀ ਪਿਆ ਤਾ। ਵੀ ਮੇਨ ਮਕਸਦ ਸਾਰਿਆਂ ਦੇ ਸਾਹਮਣੇ ਦੱਸ ਦਿੱਤਾ ਵੀ ਇਹ ਜੇਬਾਂ ਭਰੀ ਫਿਰਦਾ। ਹੁਸ਼ਿਆਰੀ ਦੇ ਨਾਲ ਉਹਨੇ ਸਾਰੀ ਦੁਨੀਆ ਨੂੰ ਦੱਸ ਦਿੱਤਾ। ਦੋਸਤੋ, ਹੁਸ਼ਿਆਰੀ, ਹਾਜ਼ਰ ਜਵਾਬੀ ਬਹੁਤ ਜ਼ਰੂਰੀ ਹੈ। ਅਤੇ ਜੇਕਰ ਕਹਾਣੀ ਤੁਹਾਨੂੰ ਚੰਗੀ ਲੱਗੀ ਆ ਤੇ ਇੱਕ ਲਾਈਕ ਕਰ ਦਿਓ। ਧੰਨਵਾਦ, thank you.